ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਬਾਈ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਨਾਮ ਆ ਜਿਸ ਗਾਇਕ ਦਾ, ਬਾਈ ਧਰਮਪ੍ਰੀਤ ਦਾ ਪਿੰਡ ਆ ਇਹ ਮਿੱਤਰੋ ਬਿਲਾਸਪੁਰ। ਤੇ ਬਿਲਾਸਪੁਰ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਕੰਮ ਆ ਕੱਟੀਆਂ ਝੋਟੀਆਂ ਸਾਂਭ ਕੇ ਤਿਆਰ ਕਰਨੀਆਂ। ਉਹਨਾਂ ਦੇ ਵਿੱਚੋਂ ਜਿਹੜੀ ਜਾਨਵਰ ਚੰਗਾ ਦਿਲ ਨੂੰ ਭਾਉਂਦਾ ਵਾ ਵੀ ਦੋ ਰੁਪਈਏ ਦਊਗਾ, ਹੁਣ ਉਹਨੂੰ ਵੇਚਣ ਲਾ ਦੇਣਾ ਹੁੰਦਾ ਮਿੱਤਰੋ। ਪਰ ਵੇਚ ਅਜਿਹੀ ਆ ਵੀ ਇੱਥੇ ਪਹਿਲਾਂ ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਪਸ਼ੂਆਂ ਦੀ ਦੇਖ ਰੇਖ ਕੀਤੀ ਜਾਂਦੀ ਆ, ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਲਾਏ ਜਾਂਦੇ ਆ। ਅੱਜ ਫਿਰ ਤੁਹਾਨੂੰ ਟੇਢੇ ਕੱਟ ਦੇ ਦਵਾਨੇ ਆ ਜਿਹੜੇ ਭਰਾ, ਉਹਨਾਂ ਦੇ ਲਈ ਟੇਢੇ ਕੱਟ ਦੋ ਬੂ, ਇੱਕ ਬੂਰੀ ਤੇ ਇੱਕ ਕਾਲੀ, ਇੱਕ ਉਦੋਂ ਬਾਅਦ ਇੱਕ ਬੂਰੀ ਕੱਟੀ ਹੋਰ ਦਿਖਾਊਂਗਾ ਬਹੁਤ ਚੰਗੀ ਮਿੱਤਰੋ। ਆਜੋ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ, ਗੁਰੂ ਦੀ ਕਿਰਪਾ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਹੈ ਮਹਾਰਾਜ ਦਾ। ਅੱਜ ਤਿੰਨ ਜਾਨਵਰ ਫਿਰ ਹੈ, ਕੱਟੀ ਬੂਰੀ ਤੇ ਇੱਕ ਕਾਲੀ ਹੈ।
ਹਾਂਜੀ ਹਾਂਜੀ।
ਬੂਰੀ ਬਾਰੇ ਦੱਸ ਮੈਨੂੰ ਪਹਿਲਾਂ ਯਾਰ, ਬੂਰੀ ਦਾ ਜ਼ਮਾਨਾ ਵੱਧਦਾ ਮੈਂ।
ਬੂਰੀ ਸਰਵੇ ਹੋ ਗਈ ਡੇਢ ਸਾਲ ਦੀ।
ਕੱਟੀ ਬੜੀ ਚੰਗੀ ਹੈ ਯਾਰ ਬਾਈ, ਹਨਾ?
ਹਾਂ ਤੇ ਬਣੂ, ਹਾਂ ਹਾਂ।
ਬਣੂ ਚੀਜ਼ ਮੈਂ ਇੱਕ। ਹੂੰ ਪੇਟ ਪੂਟ ਕਿੰਨਾ ਖੁੱਲਾ ਕੱਟੀ ਦਾ।
ਤੇ ਕਿੰਨਾ ਖੁੱਲ੍ਹਾ, ਹਾਂ। ਬਾਕੀ ਝੋਲੀ ਦੇਖੀ ਥੱਲਿਓਂ ਕੱਟੀ ਗੱਭਣ ਵਾਂਗੂ ਥਣ ਦੇਖ।
ਹਾਂ ਲੈ ਆਹ ਤਾਂ ਯਾਰ ਸਹੀ ਗੱਲ ਆ ਬਾਈ ਯਾਰ।
ਠੀਕ ਹੈ, ਜਿਹੜਾ ਵੀ ਚਲੋ ਵੇਚ ਖਰੀਦ ਤਾਂ ਹਰੇਕ ਭਰਾ ਹੀ ਕਰਦੇ ਆ, ਤੇ ਆਪਣੀ ਵੇਚ ਤੇ ਖਰੀਦ ਥੋੜ੍ਹੀ ਜਿਹੀ ਐਂ ਹੁੰਦਾ ਵੀ ਬੱਚਾ ਆਪਾਂ ਰੱਖ ਲੈਂਦੇ ਹਾਂ ਕੁਛ ਟਾਈਮ, ਜੇ ਵੇਚਣਾ ਤਾਂ ਕੁਛ ਦਿਸੇ ਫੇਰ ਹੀ ਵੇਚਦੇ ਆ।
ਹਾਂ ਬਿਲਕੁਲ ਜੀ ਬਿਲਕੁਲ। ਹਾਂ ਵੀ ਤਿਆਰ ਕਰਕੇ ਵੇਚਣਾ।
ਹਾਂ, ਤੇ ਨਹੀਂ ਤਾਂ ਐਂ ਆ ਵੀ ਹੁਣ ਚਲੋ ਪਸ਼ੂਆਂ ਦਾ ਰੁਝਾਨ ਜ਼ਿਆਦਾ ਵੀ ਤਾਂ ਹੀ ਅਸੀਂ ਤਿੰਨੇ ਹੀ ਰੱਖੇ ਵੇ ਆ ਘਰੇ, ਐਂ ਨਹੀਂ ਵੀ ਹੁਣੇ ਆਪਾਂ ਲਿਆਂਦੇ ਆ।
ਹੂੰ ਹਾਂ ਮੈਨੂੰ ਪਤਾ ਤੁਹਾਡੇ ਵਿੱਚ ਸਾਂਭ ਲੈਂਦੇ ਤੁਸੀਂ।
ਹਾਂ, ਬਾਕੀ ਤੇਰਾ ਆਉਣ ਜਾਣਾ ਤੈਨੂੰ ਪਤਾ ਹੀ ਹੁੰਦਾ ਗਾ ਵੀ ਮਿਹਨਤ ਕੀਤੀ ਆ।
ਹਾਂ ਬੱਚੇ ਮੈਨੂੰ ਤਾਂ ਪਤਾ ਇੱਥੇ ਵੀ ਮਿਹਨਤ ਕੀਤੀ ਜਾਂਦੀ ਹੈ ਯਾਰ।
ਹਾਂ,
ਹੁਣ ਅੱਜ ਇਹ ਕੱਟੀਆਂ ਤੇ ਦੋਵਾਂ ਤੇ ਮਿਹਨਤ ਆਈ ਦੱਸਦੀ ਆ, ਪਿੰਡੇ ਦੱਸਦੇ ਆ, ਇਹਨਾਂ ਦੀ ਬਾਡੀ ਦੱਸਦੀ ਆ ਵੀ ਠੀਕ ਆ ਯਾਰ।
ਮਿਹਨਤ, ਹਾਂ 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 ਹਾਂ, ਠੀਕ ਹੈ,
ਹੁਣ ਹੁਣ ਲੈ ਕੇ ਜਾਣ ਵਾਲੇ ਨੂੰ ਵੀ ਸੌਖਾ ਬਾਈ, ਉਹਨੂੰ ਉਹਦਾ ਅੱਧਾ ਸਮਾਂ ਬਚ ਗਿਆ, ਕਿਉਂਕਿ ਤੋਰ ਤੇ ਬਾ ਅੰਗਾਂ ਮੰਨ ਲਓ ਜੇ ਆਪਾਂ ਸਾਂਭ ਦੇ ਵੱਲੋਂ ਤੌਰ ਤੇ, ਕੱਦ ਤੌਰ ਤੇ ਬਾਡੀਆਂ ਬਣਾਤੀਆਂ ਹਨਾ।
ਸੌਖਾ ਹੈ, ਅੱਧਾ ਸਮਾਂ। ਹਾਂ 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 ਹਾਂ।
ਅੱਛਾ ਬਾਈ ਇਹਦਾ ਕੀ ਰੇਟ ਰਹੂਗਾ ਪੂਰੀ ਝੋਟੀ?
ਰੇਟ ਸਰ ਵੀ ਆਏ ਆ ਤਿੰਨਾਂ ਦਾ ਇਕੱਠੀਆਂ ਦਾ ਹੀ ਕਰ ਲੈਂਦੇ ਆ, ਤੇ ਜੇ ਭਰਾ ਕੋਈ ਕੱਲੀ ਕੱਲੀ ਚਲੋ ਚਾਹਵਾਨ ਹੁੰਦਾ ਹਨਾ, ਫਿਰ ਉਹ ਫੋਨ 'ਤੇ ਉਹਦੇ ਨਾਲ ਉਹੋ ਜਿਹੀ ਗੱਲ ਆ, ਫੋਨ 'ਤੇ ਗੱਲ ਹੋ ਜੂ ਇਕੱਠੀਆਂ ਦਾ।
ਤਿੰਨਾਂ ਦਾ ਇਕੱਠੀਆਂ ਦੇ ਕਰ, ਠੀਕ ਹੈ। ਹਾਂਜੀ ਉਹ ਜੀ ਫੋਨ ਤੇ ਗੱਲ ਹੋ, ਠੀਕ ਹੈ। ਅੱਛਾ ਕਾਲੀ ਕੱਟੀ ਕਿੰਨੇ ਚਿਰ ਦੀ ਆ ਬਾਈ?
ਕਾਲੀ ਸਾਲ ਤੋਂ ਸਾਲ ਦੇ ਘੇਰੇ ਦੀ ਮੰਨ ਲਾ, ਸਾਲ ਦੇ ਹੈਗੀ ਆ ਜਾਣੀ।
ਕੱਟੀ ਇਹਦੀ ਵੀ ਝੋਲੀ ਝਾਲੀ ਕਮਾਲ ਹੈ।
ਇਹਦੀ ਝੋਲੀ ਬਹੁਤ, ਹਾਂ, ਤਿੰਨਾਂ ਦੀ ਕੋਈ ਇੱਦਾਂ ਦੀ ਕੋਈ ਅਸਰ ਵੀ।
ਹਾਂ ਅੰਗ ਉਂਗ ਦੀ ਦਿਖਾਈ, ਪੈਰ ਪੂਰ ਨਿਸ਼ਾਨੀਆਂ ਵਾਲੀਆਂ ਚੰਗੀਆਂ। ਕੱਟ ਵੇਖੋ ਬਾਈ।
ਕੱਟ ਕਿੰਨਾ ਸੋਹਣਾ ਪਿਆਰਾ, ਹਾਂ, ਅੱਖਾਂ ਉੱਖਾਂ
ਹੂੰ ਐ ਬਾਬੇ ਦੀ ਕਿਰਪਾ ਨਾਲ ਦੋਵਾਂ ਝੋਟੀ ਕੱਟੀਆਂ ਨੂੰ ਹੁਸਨ ਬਹੁਤ ਦਿੱਤਾ ਹਨਾ।
ਬਹੁਤ ਹੁਸਨ, ਹਾਂ, ਦਿੰਦਾ ਮਹਾਰਾਜ ਆ।
ਹਾਂ ਇਹ ਦਿੰਦਾ ਦਾ ਰੱਬ ਹਨਾ।
ਹੂੰ
ਇੱਕ ਆਹ ਬੱਚਾ ਆ ਗਿਆ ਬਾਈ ਹਨਾ, ਇਹ ਕਿੰਨੇ ਚਿਰ ਦਾ ਹੋਊਗਾ ਬਾਈ?
ਹਾਂਜੀ। ਇਹ ਹੋਊਗਾ ਤਕਰੀਬਨ ਦਸ ਗਿਆਰਾਂ ਮਹੀਨਿਆਂ ਦਾ।
ਹਾਂ ਬੱਚਾ ਇਹ ਵੀ ਚੰਗਾ ਹਨਾ।
ਹਾਂ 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 ਹਾਂ।
ਹੂੰ ਫੁਰਤੀ ਵੇਲਾ ਕੱਟੀ ਜੇ ਕਿੰਨੀ ਆ। ਹੂੰ ਇਹ ਬਈ ਫਿਰ ਤਿੰਨੇ ਕਿੰਨੇ ਦੀਆਂ ਦੇ ਦਿਆਂਗੇ ਆਪਾਂ? ਤਿੰਨੇ ਜੋ
ਤਿੰਨੇ ਦੇ ਦਿਆਂਗੇ ਸਰ ਵੀ ਇੱਕ ਲੱਖ ਪੰਜ ਹਜ਼ਾਰ ਦੀਆਂ ਦੇ ਦਿਆਂਗੇ ਤਿੰਨੇ।
ਤਿੰਨੇ ਕੱਟੀਆਂ ਇੱਕ ਲੱਖ ਪੰਜ ਹਜ਼ਾਰ ਦੀਆਂ ਦੇ ਦਿਆਂਗੇ, ਵਿੱਚੋਂ ਕੋਈ ਥੋੜਾ ਬਹੁਤਾ ਲੜ ਪਿਆ।
ਹਾਂ, ਮਾਨ ਤਾਨ ਕੋਈ ਗੱਲ ਨਹੀਂ ਕਰਦੇ,
ਠੀਕ ਆ ਬਈ ਯਾਰ, ਕੋਈ ਜੀ ਚੀਜ਼ਾਂ ਵੀ ਦੇ ਦੇਣੀਆਂ ਯਾਰ।
ਚੀਜ਼ਾਂ ਵੀ ਦੇ ਦੇਣੀਆਂ।
ਹੂੰ
ਬਾਕੀ ਉਹ ਜਿਹੜੀ ਬੂਰੀ ਕੱਟੀ ਵੱਡੀ ਆ ਨਾ, ਉਹ ਪਿਛਲੇ ਮਹੀਨੇ ਯਾਨੀ ਤਾਰਾਂ ਤੂਰਾਂ ਮਾਰ ਚੁੱਕੀ ਹੈ, ਹੀਟ ਵਾਹਵਾ ਉਹਨੇ ਕਰੀ ਸੀ।
ਹਾਂਜੀ
ਚਲੋ ਥੋੜ੍ਹਾ ਜਿਹਾ ਸਾਨੂੰ ਐਂ ਲੱਗਿਆ ਵੀ ਨਿਆਣੀ ਆ, ਹੋਰ ਵਜਨ ਬਣ ਜੇ।
ਹੂੰ, ਚੱਲ ਐ ਵੀ ਦੋ ਕੁ ਮਹੀਨੇ ਹੋਰ ਵਜਨ ਬਣ ਜਾਂਦਾ ਹਨਾ, ਵਜਨ ਘੱਟ ਆਪਾਂ ਕਹਿ ਸਕਦੇ ਹਾਂ ਵੀ ਸੋ ਦੋਵਾਂ ਮਹੀਨੇ 'ਚ ਵਜਨ ਬਣ ਜੂ।
ਹਾਂ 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 ਵਜਨ, ਹਾਂ ਡੇਢ ਮਹੀਨੇ 'ਚ ਯਾਨੀ ਦੋ ਲਾ ਲਾ।
ਜੇ ਚਾਰ ਵਾਲੇ ਥਾਂ ਚਲੀ ਗਈ ਤਾਂ ਬਈ ਡੇਢ ਮਹੀਨੇ 'ਚ ਹੀ ਬਣਾ ਜੂ, ਜੇ ਫੀਡ ਵਾਲੇ ਥਾਂ ਗਈ ਜੇ ਦੋ ਲਾ ਲਾ ਬਾਈ ਹਨਾ।
ਹਾਂ,
ਹਾਂ, ਤੇ ਤਿੰਨੇ ਆਪਾਂ ਇੱਕ ਲੱਖ ਪੰਜ ਹਜ਼ਾਰ ਦੀਆਂ ਦੇ ਦਿਆਂਗੇ।
ਇੱਕ ਲੱਖ ਪੰਜ ਹਜ਼ਾਰ ਦੀਆਂ। ਹਾਂ,
ਜੇ ਕਿਸੇ ਨੇ ਕੱਲੀ ਕੱਲੀ ਲੈਣੀ ਹੈ ਲੈ ਕੱਲੀ ਕੱਲੀ ਵੀ ਸਕਦਾ।
ਕੱਲੀ ਕੱਲੀ ਵੀ ਲੈ ਲੈ, ਕੋਈ ਗੱਲ ਨਹੀਂ, ਫਿਰ ਉਹੋ ਜਿਹਾ ਉੱਦਾਂ ਸਰਵੇ ਰੇਟ ਕਰ ਲਾਂਗੇ ਹੈ ਨਾ, ਫੋਨ 'ਤੇ ਰੱਖ ਲਾਂਗੇ।
ਹਾਂ, ਉਹ ਫਿਰ ਫੋਨ ਤੇ ਰਾਬਤਾ ਕਰ। ਨਹੀਂ ਠੀਕ ਹੈ ਬਾਈ,
ਹਾਂ, ਅਤੇ ਜੇ ਵੀਰ ਇਕੱਠੀਆਂ ਲਊਗਾ ਕੋਈ ਤਾਂ ਤਿੰਨ ਸਾਰੀਆਂ ਦਾ ਤਿੰਨਾਂ ਦਾ ਇੱਕ ਲੱਖ ਪੰਜ ਹਜ਼ਾਰ ਰੁਪਏ ਵਿੱਚੋਂ ਮਾਨਤਾਨ ਕਰ ਦੇ।
ਹਾਂ ਬਸ ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਬਾਈ? ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਹੈ ਨਾ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਇਕਤਾਲੀ।
ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਰਾਬਤਾ। ਕਿ ਮਿੱਤਰੋ ਥਾਂ ਇੱਥੇ ਭੀੜਾ ਹੁੰਦਾ, ਤੋਰ ਕੇ ਤੁਹਾਨੂੰ ਤਾਂ ਨਹੀਂ ਦਿਖਾ ਸਕਦੇ, ਪੈਰਾਂ ਤੋਰ ਤੋਰ ਕੇ ਹੋਣਗੀਆਂ। ਜੋ ਗੱਲ ਇੱਥੇ ਹੋਊਗੀ ਉਹ ਤੁਹਾਨੂੰ ਮਿੱਤਰੋ ਦੱਸੀ ਜਾਊਗੀ, ਐਵੇਂ ਨਹੀਂ ਕਿਹੜਾ ਗੇੜਾ ਨਹੀਂ ਪਊਗਾ। ਤੇ ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।